ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਦੋਸਤੋ, ਅੱਜ ਮੈਂ ਤੁਹਾਡੇ ਲਈ ਬਹੁਤ ਹੀ ਖਾਸ ਖੁਸ਼ਖਬਰੀ ਲੈ ਕੇ ਆਇਆ ਹਾਂ। ਸਾਡੇ ਚੈਨਲ ਦਾ ਪਹਿਲਾ giveaway ਹੈ ਜੀ। ਅੱਜ ਮੈਂ ਤੁਹਾਨੂੰ ਇੱਕ ਜ਼ਬਰਦਸਤ ਚੀਜ਼ ਦੇਣ ਜਾ ਰਿਹਾ ਹਾਂ। ਇਹ ਹੈ Lenovo ਦਾ original gaming laptop bag। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਬਹੁਤ ਹੀ ਸਟਾਈਲਿਸ਼ ਤੇ ਵਧੀਆ ਕੁਆਲਿਟੀ ਦਾ ਬੈਗ ਹੈ। ਇਸ ਵਿੱਚ ਤੁਹਾਡਾ ਗੇਮਿੰਗ ਲੈਪਟਾਪ ਆਸਾਨੀ ਨਾਲ ਫਿੱਟ ਆ ਜਾਵੇਗਾ। ਇਸ ਵਿੱਚ ਬਹੁਤ ਸਾਰੀਆਂ ਜੇਬਾਂ ਹਨ, ਜਿਸ ਵਿੱਚ ਤੁਹਾਡਾ ਸਮਾਨ ਜਿਵੇਂ ਕਿ ਕੀਬੋਰਡ, ਮਾਊਸ ਤੇ ਬਾਕੀ ਹੋਰ ਸਮਾਨ ਆਸਾਨੀ ਨਾਲ ਤੁਸੀਂ ਇੱਕ ਥਾਂ ਤੋਂ ਦੂਜੀ ਥਾਂ ਲਿਜਾ ਸਕਦੇ ਹੋ। ਹੁਣ ਸਭ ਤੋਂ ਖਾਸ ਤੇ ਜ਼ਰੂਰੀ ਗੱਲ ਇਹ ਹੈ ਕਿ ਤੁਸੀਂ giveaway ਵਿੱਚ ਕਿਸ ਤਰ੍ਹਾਂ ਹਿੱਸਾ ਲੈ ਸਕਦੇ ਹੋ ਜੀ। giveaway ਵਿੱਚ ਹਿੱਸਾ ਲੈਣ ਲਈ ਤਿੰਨ ਚੀਜ਼ਾਂ ਜੋ ਤੁਸੀਂ ਪੂਰੀਆਂ ਕਰਨੀਆਂ ਪਵੇਗੀਆਂ। ਸਭ ਤੋਂ ਪਹਿਲਾਂ, ਅਗਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਟੈਪ ਪਹਿਲਾ ਹੈ ਜੋ giveaway ਵਿੱਚ ਹਿੱਸਾ ਲੈ ਸਕਦੇ ਆ। ਸਟੈਪ 2 ਇਹ ਹੈ ਕਿ ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ। ਸਟੈਪ 3 ਇਹ ਹੈ ਕਿ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਜਾ ਕੇ ਇੱਕ ਕਮੈਂਟ ਕਰਨਾ ਹੈ, ਤੁਹਾਡੀ ਫੇਵਰੇਟ ਗੇਮ ਕਿਹੜੀ ਹੈ ਤੇ ਕਿਉਂ। ਇਸ ਤਰ੍ਹਾਂ ਕਰਨ ਨਾਲ ਤੁਸੀਂ ਸਾਡੇ giveaway ਵਿੱਚ ਹਿੱਸਾ ਲੈ ਸਕਦੇ ਹੋ। ਤੇ Winner ਦਾ ਐਲਾਨ ਅਸੀਂ ਕਰਾਂਗੇ ਜੀ ਇੱਕ ਮਹੀਨੇ ਬਾਅਦ ਵੀ। ਮੈਂ ਕਮਿਊਨਿਟੀ ਟੈਬ ਵਿੱਚ ਪੋਸਟ ਪਾ ਦਾਂਗਾ ਤੇ ਅਗਲੀ ਵੀਡੀਓ ਦੇ ਵਿੱਚ ਵੀ ਮੈਂ ਇਸ ਦੀ ਜਾਣਕਾਰੀ ਦੇ ਦਾਂਗਾ ਕਿ Winner ਕੌਣ ਹੈ। ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਹਲੇ ਸ਼ੁਰੂਆਤ ਹੈ, ਅੱਗੇ ਅੱਗੇ ਹੋਰ ਵੀ ਬਹੁਤ ਵਧੀਆ ਵਧੀਆ giveaway ਕਰਾਂਗੇ ਆਪਾਂ ਜੀ ਸਾਰੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ Winner ਦੇ ਨਾਲ ਇੱਕ ਮਹੀਨੇ ਬਾਅਦ। ਸੋ ਸਤਿ ਸ੍ਰੀ ਅਕਾਲ ਜੀ, ਟੇਕ ਕੇਅਰ, ਬਾਏ ਬਾਏ।